ਸੰਗਰੂਰ ਤੇ ਪਟਿਆਲੇ ਜ਼ਿਲ੍ਹਿਆਂ ਚੋਂ ਨੀਟ ਦੇ ਟੈਸਟ ਚੋਂ ਅੱਵਲ ਆਉਣ ਤੇ ਰੌਨਿਤ ਗੋਇਲ ਨੂੰ ਕੀਤਾ ਕੈਬਨਿਟ ਮੰਤਰੀ ਸ੍ਰੀ ਵਿਜੇ ਇੰਦਰ ਸਿੰਗਲਾ ਨੇ ਸਨਮਾਨਿਤ। ਰਿਪੋਰਟ ਰਾਜ ਖੁਰਮੀ ਜੀ।
ਅਸੀਂ ਵਿਸ਼ੇਸ਼ ਤੌਰ ਤੇ ਪੁੱਛਿਆ ਸੀ ਕੀ ਕਰਨਾ।
ਹਾਂਜੀ ਸਰ।
ਸਿੱਧੂ ਜੀ ਨਾਲ ਹੀ।
ਹਾਂਜੀ ਸਰ। ਸਿੱਧੂ ਵੀਰ ਜੀ ਇੱਧਰ।
ਵਾਸਤੇ ਸਾਡੇ ਭਵਾਨੀਗੜ੍ਹ ਦਾ।
ਐਂਟਰੈਂਸ ਐਗਜ਼ਾਮ ਹੁੰਦਾ ਹੈ ਫਾਰ ਮੈਡੀਕਲ ਦੇ ਵਿੱਚ, ਐਂਟਰੈਂਸ ਐਗਜ਼ਾਮ ਹੁੰਦਾ ਹੈ ਮੈਡੀਕਲ ਸੀਟ ਲੈਣ ਵਾਸਤੇ। ਉਹਦੇ 'ਚ ਬਹੁਤ ਅੱਵਲ ਦਰਜੇ ਦੇ ਉੱਪਰ ਉਸ ਬੱਚੇ ਦਾ, ਸਾਡੇ ਬੇਟੇ ਦਾ ਨੰਬਰ ਆਇਆ ਹੈ। ਉਸ ਗੱਲ ਦੀ ਮੁਬਾਰਕਬਾਦ ਦੇਣ ਵਾਸਤੇ, ਇਹਦਾ ਹੌਸਲਾ ਵਧਾਉਣ ਵਾਸਤੇ ਔਰ ਇਸ ਗੱਲ ਕਰਕੇ ਬਹੁਤ ਸਾਰੇ ਸਾਡੇ ਇਲਾਕੇ ਦੇ ਹੋਰ ਬੱਚੇ ਹੁੰਦੇ ਜਿਨ੍ਹਾਂ ਨੂੰ ਇਹੋ ਜਿਹੇ ਬੱਚਿਆਂ ਦੀ ਕਾਬਲੀਅਤ ਤੋਂ ਸੇਧ ਮਿਲਦੀ ਹੈ and these children become role models for other children to follow their footsteps and become doctors and engineers in different fields or in different verticals of our country for doing service for the people. So ਮੈਨੂੰ ਖੁਸ਼ੀ ਹੈ, I feel happy ਕਿ ਸਾਡੇ ਇਲਾਕੇ ਦੇ ਇਸ ਬੱਚੇ ਨੇ ਇੰਨਾ ਸੋਹਣਾ ਸਥਾਨ ਪ੍ਰਾਪਤ ਕੀਤਾ ਨੀਟ ਦੇ ਵਿੱਚ ਔਰ ਆਉਣ ਵਾਲੇ ਸਮੇਂ 'ਚ ਜੋ ਆਂਕੜਾ ਦੱਸਦਾ ਹੈ, ਇਹ ਉਮੀਦ ਹੈ ਕਿ ਇਸ ਦੀ ਐਡਮਿਸ਼ਨ ਏਮਸ ਦੇ ਵਿੱਚ, All India Institute of Medical Sciences, Delhi ਦੇ ਵਿੱਚ ਹੋਊਗੀ ਔਰ ਉਸ ਤੋਂ ਬਾਅਦ ਇਹ ਬੱਚਾ ਅੱਗੇ ਜਾ ਕੇ ਆਪਣੀ ਪੜ੍ਹਾਈ ਕਰੂਗਾ। ਔਰ ਮੈਂ ਇਹ ਜ਼ਰੂਰ ਸਮਝਦਾ ਹਾਂ ਕਿ ਇਹ ਟੀਚਰਸ ਦੀ, ਲਗਾਤਾਰ ਇਹ ਬੱਚਾ ਜੀਜੀਐਸ ਪਬਲਿਕ ਸਕੂਲ 'ਚ ਪੜ੍ਹਿਆ ਸਾਡੇ ਸੰਗਰੂਰ ਦੇ, ਤੇ ਉੱਥੇ ਦੀ ਟੀਚਰਸ ਦੀ ਜੋ ਫਾਊਂਡੇਸ਼ਨ ਇਸ ਬੱਚੇ ਨੂੰ ਮਿਲੀ, ਔਰ ਉਹਨਾਂ ਦੇ ਵੱਲੋਂ ਪੜ੍ਹਾਈ ਗਈ ਜੋ ਸਿੱਖਿਆ ਇਸ ਨੇ ਪ੍ਰਾਪਤ ਕੀਤੀ ਔਰ ਇਹਦੀ ਅੱਜ ਦੀ ਇਸ ਕਾਮਯਾਬੀ ਵਿੱਚ ਉਹਨਾਂ ਦਾ ਵੀ ਬਹੁਤ ਵੱਡਾ ਰੋਲ ਹੈ। ਔਰ ਇਸ ਦੇ ਨਾਲ ਨਾਲ ਜਿਹੜਾ ਲਕਸ਼ਾ ਇੰਸਟੀਚਿਊਟ ਹੈ, ਜਿਹਦੇ ਵਿੱਚ ਇਹਨੇ ਆਪਣੀ 11ਵੀਂ ਤੇ 12ਵੀਂ ਦੇ ਪੜ੍ਹਾਈ ਦੇ ਨਾਲ ਨਾਲ ਉੱਥੇ ਆਪਣੀ ਕੋਚਿੰਗ ਲਿੱਤੀ ਉਸ ਐਂਟਰੈਂਸ ਐਗਜ਼ਾਮ ਨੂੰ ਕ੍ਰੈਕ ਕਰਨ ਵਾਸਤੇ। ਤੋ ਅੱਜ ਸਾਡੇ ਵਾਸਤੇ ਇੱਕ ਪ੍ਰਾਊਡ ਮੋਮੈਂਟ ਹੈ ਔਰ ਜਿੱਥੇ ਮੈਨੂੰ ਖੁਸ਼ੀ ਹੈ, ਉੱਥੇ ਇਲਾਕੇ ਵਿੱਚ ਖੁਸ਼ੀ ਹੈ ਔਰ ਉੱਥੇ ਸਾਡੇ ਸਾਰੇ ਸ਼ਹਿਰ ਦੇ ਨੌਜਵਾਨ ਬੱਚਿਆਂ ਦੇ ਵਿੱਚ ਵੀ ਇਸ ਗੱਲ ਦੀ ਖੁਸ਼ੀ ਹੈ ਕਿ ਸਾਡਾ ਇੱਕ ਸਾਥੀ, ਸਾਡਾ ਇੱਕ ਦੋਸਤ, ਸਾਡਾ ਇੱਕ ਭਰਾ ਜਾਂ ਸਾਡੇ ਵਿੱਚ ਰਹਿਣ ਵਾਲਾ ਇੱਕ ਸਾਥੀ ਅੱਜ ਬਹੁਤ ਵੱਡੇ ਇੰਸਟੀਚਿਊਟ ਵਿੱਚ ਪੜ੍ਹ ਕੇ ਇੱਕ ਕਾਬਲ ਤੇ ਮਿਹਨਤੀ ਡਾਕਟਰ ਬਣੂਗਾ, ਜੋ ਸਾਡੇ ਸਮਾਜ ਦੇ ਜ਼ਰੂਰਤਮੰਦ ਲੋਕਾਂ ਦੀ ਇੱਕ ਚੰਗੇ ਇੰਸਟੀਚਿਊਟ 'ਚ ਬੈਠ ਕੇ ਸੇਵਾ ਕਰਨ ਵਾਸਤੇ ਪਰਮਾਤਮਾ ਵੱਲੋਂ ਜਿਸ ਨੂੰ ਮੌਕਾ ਮਿਲੂਗਾ। ਸੋ ਮੈਂ ਖੁਸ਼ਨਸੀਬ ਹੈ ਕਿ ਮੈਂ ਇਸ ਪਰਿਵਾਰ ਨਾਲ ਇੱਕ ਪਰਿਵਾਰਿਕ ਤੌਰ ਤੇ ਐਸੋਸੀਏਟਿਡ ਹਾਂ ਔਰ ਮੈਂ ਅੱਜ ਇਸ ਨੂੰ ਜਿੱਥੇ ਮੁਬਾਰਕਬਾਦ ਦਿੰਦਾ, ਉੱਥੇ ਇਹਨੂੰ ਇਹਦੀ ਜ਼ਿੰਦਗੀ ਦੇ ਵਿੱਚ ਹੋਰ ਕਾਮਯਾਬੀਆਂ ਇਹਨੂੰ ਹਾਸਲ ਹੋਣ, ਉਸ ਗੱਲ ਦੀਆਂ ਸ਼ੁਭ ਕਾਮਨਾਵਾਂ ਦਿੰਦਾ ਔਰ ਮੇਰੇ ਨਾਲ ਸਾਡੇ ਸਾਰੇ ਸ਼ਹਿਰ ਦੇ ਸਾਰੇ ਪਤਵੰਤੇ ਮੰਡੀ ਦੇ ਸੱਜਣ ਤੇ ਸ਼ਹਿਰ ਦੇ ਸੱਜਣ ਉਰੇ ਹਾਜ਼ਰ ਹੈ ਇਸ ਮੁਬਾਰਕਬਾਦ ਦੇਣ ਵਾਸਤੇ। ਇਸ ਮੁਬਾਰਕ ਮੌਕੇ ਤੇ ਮੈਂ ਉਹਨਾਂ ਵੱਲੋਂ ਵੀ ਤੁਹਾਡੇ ਰਾਹੀਂ ਬੇਟੇ ਨੂੰ ਮੁਬਾਰਕਬਾਦ ਦਿੰਦਾ ਔਰ ਉਮੀਦ ਕਰਦਾ ਕਿ ਆਪਣੇ ਜੀ ਮੁਕਾਮ ਦੇ ਵਿੱਚ ਜ਼ਰੂਰ ਕਾਮਯਾਬੀ ਹਾਸਲ ਕਰੂਗਾ ਔਰ ਜੋ ਇਹਦੇ ਮਨ ਦੀ ਇੱਛਾ ਹੋਊਗੀ, ਜੋ ਇਸ ਦੇ ਮਨ ਦੇ ਵਿੱਚ MBBS ਤੋਂ ਬਾਅਦ ਜਦੋਂ ਇਹਨੇ MD ਕਰਨੀ ਹੈ, ਇਹਦੇ ਮਨ ਦੇ ਵਿੱਚ ਜਿਹੜੀ ਫੀਲਡ ਹੋਊਗੀ, ਉਸ ਫੀਲਡ ਨੂੰ ਵੀ ਇਹ ਜ਼ਰੂਰ ਹਾਸਲ ਕਰ ਪਾਊਗਾ। ਮੈਂ ਸਮਝਦਾ ਹਾਂ ਇਹਦੇ 'ਚ ਬੜੀ ਕਾਬਲੀਅਤ ਹੈ। ਸ਼ੁਰੂ ਤੋਂ ਹੀ ਇਹ ਬੱਚਾ ਪੈਨ ਇੰਟੈਲੀਜੈਂਟ ਰਿਹਾ। ਹਮੇਸ਼ਾ ਇਹਨੇ ਆਪਣੀ ਮਿਹਨਤ ਨਾਲ ਆਪਣੇ ਹਰ ਕਲਾਸ ਦੇ ਵਿੱਚ ਇੱਕ ਚੰਗਾ ਰਿਜ਼ਲਟ ਪਹਿਲੀ ਕਲਾਸ ਤੋਂ ਲੈ ਕੇ ਅਖੀਰਲੀ ਕਲਾਸ ਤੱਕ ਇਹਨੇ ਪ੍ਰਾਪਤ ਕੀਤਾ ਹੈ। ਔਰ ਜਿਹੜੇ ਸਾਡੇ ਉਰੇ ਭਵਾਨੀਗੜ੍ਹ ਚ ਡਾਕਟਰ ਸਾਹਿਬ ਹੈ, ਡਾਕਟਰ ਸਾਹਿਬ ਨੂੰ ਇਹਨੇ ਰੋਲ ਮਾਡਲ ਸਮਝਿਆ ਔਰ ਇਹਨੇ ਟਾਰਗੇਟ ਬੇਸਡ ਤਰੀਕੇ ਨਾਲ ਆਪਣੀ ਪੜ੍ਹਾਈ ਨੂੰ ਕੀਤਾ ਔਰ ਉਸ ਪੜ੍ਹਾਈ ਦੇ ਟਾਰਗੇਟ ਨੂੰ ਇਹਨੇ ਜੋ ਮਨ 'ਚ ਸੋਚਿਆ ਸੀ, ਉਸ ਨੂੰ ਅਚੀਵ ਕੀਤਾ। ਤੋ ਇਹ ਵੀ ਗੱਲ ਆਪਣੇ ਆਪ ਵਿੱਚ ਇੱਕ ਬੜੀ ਮਜ਼ਬੂਤ ਹੁੰਦੀ ਹੈ ਕਿ ਅਗਰ ਕੋਈ ਬੱਚਾ ਆਪਣੇ ਜੀਵਨ ਵਿੱਚ ਕਿਸੇ ਗੱਲ ਨੂੰ ਟਾਰਗੇਟ ਬਣਾਉਂਦਾ ਹੈ ਤੇ ਉਸ ਟਾਰਗੇਟ ਨੂੰ ਵਕਤ ਸਿਰ ਅਚੀਵ ਕਰਦਾ ਹੈ, that itself is a very big thing. ਤੋ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਇਹ ਬੱਚਾ he will go places ਤੇ ਸਾਡੇ ਇਲਾਕੇ ਦਾ ਤੇ ਸਾਡਾ ਸਭ ਦਾ ਨਾਂ ਵੀ ਉੱਚਾ ਕਰੂਗਾ ਔਰ ਦੇਸ਼ ਦੀ ਸੇਵਾ ਵਿੱਚ ਵੱਡੇ ਪੱਧਰ ਤੇ ਹਿੱਸਾ ਪਾਊਗਾ।